ਸਾਲ ਦੋ ਹਜ਼ਾਰ ਪੱਚੀ ਵਿੱਚ ਜਿੱਥੇ ਜੰਗਾਂ, ਕੁਦਰਤੀ ਆਫਤਾਂ ਤੇ ਦੁਖਦ ਘਟਨਾਵਾਂ ਨਾਲ ਭਰਿਆ ਹੋਇਆ ਰਿਹਾ ਹੈ, ਉੱਥੇ ਹੁਣ ਦੋ ਹਜ਼ਾਰ ਛੱਬੀ ਨੂੰ ਲੈ ਕੇ ਵੀ ਡਰਾਉਣੀਆਂ ਭਵਿੱਖਬਾਣੀਆਂ ਸਾਹਮਣੇ ਆ ਰਹੀਆਂ ਨੇ। ਬਾਬਾ ਵੇਂਗਾ ਨੇ ਦੋ ਹਜ਼ਾਰ ਛੱਬੀ ਬਾਰੇ ਜੋ ਕਿਹਾ ਹੈ, ਉਹ ਵਿਸ਼ਵ ਆਰਥਿਕਤਾ ਨੂੰ ਲੈ ਕੇ ਬਹੁਤ ਹੀ ਚਿੰਤਾਜਨਕ ਹੈ। ਰਿਪੋਰਟਾਂ ਮੁਤਾਬਕ ਬਾਬਾ ਵੇਂਗਾ ਨੇ ਦੋ ਹਜ਼ਾਰ ਛੱਬੀ ਵਿੱਚ ਦੁਨੀਆ ਭਰ ਵਿੱਚ ਇੱਕ ਭਾਰੀ ਆਰਥਿਕ ਸੰਕਟ ਆਉਣ ਦੀ ਭਵਿੱਖਬਾਣੀ ਕੀਤੀ ਹੈ। ਉਹ ਕਹਿੰਦੀ ਹੈ ਕਿ ਇਸ ਨਾਲ ਕੈਸ਼ ਕ੍ਰੈਸ਼ ਹੋਵੇਗਾ, ਜਿਸ ਵਿੱਚ ਡਿਜੀਟਲ ਅਤੇ ਨਕਦ ਦੋਵੇਂ ਕਿਸਮਾਂ ਦੀ ਮੁਦਰਾ ਪ੍ਰਣਾਲੀ ਢਹਿ ਜਾਵੇਗੀ। ਇਸ ਕਾਰਨ ਬੈਂਕਿੰਗ ਖੇਤਰ ਵਿੱਚ ਹਾਹਾਕਾਰ ਤੇ ਮੁਦਰਾ ਦੀ ਕੀਮਤ ਘਟਣ ਅਤੇ ਬਾਜ਼ਾਰ ਵਿੱਚ ਪੈਸੇ ਦੀ ਕਮੀ ਵਰਗੀਆਂ ਸਥਿਤੀਆਂ ਬਣ ਸਕਦੀਆਂ ਹਨ। ਇਸ ਨਾਲ ਵਿਸ਼ਵ ਪੱਧਰ ਤੇ ਮਹਿੰਗਾਈ, ਉੱਚ ਵਿਆਜ ਦਰਾਂ ਤੇ ਟੈਕਨੋਲੋਜੀ ਖੇਤਰ ਵਿੱਚ ਅਸਥਿਰਤਾ ਵੱਧ ਸਕਦੀ ਹੈ। ਆਰਥਿਕ ਤੰਗੀ ਦੀ ਸੰਭਾਵਨਾ। ਬਾਬਾ ਵੇਂਗਾ ਦੀ ਭਵਿੱਖਬਾਣੀ ਮੁਤਾਬਕ ਦੋ ਹਜ਼ਾਰ ਛੱਬੀ ਵਿੱਚ ਆਰਥਿਕ ਮੰਦੀ ਇੰਨੀ ਵੱਡੀ ਹੋ ਸਕਦੀ ਹੈ ਕਿ ਕਈ ਦੇਸ਼ਾਂ ਦੀ ਆਰਥਿਕ ਵਿਵਸਥਾ ਡੋਲ ਜਾਵੇਗੀ। ਬਹੁਤ ਸਾਰੇ ਲੋਕ ਜੋ ਹੈ ਆਪਣੀਆਂ ਸੇਵਿੰਗਸ ਗੁਆ ਸਕਦੇ ਨੇ ਤੇ ਵਿਸ਼ਵ ਪੱਧਰ ਤੇ ਵਿੱਤੀ ਤੰਗੀ ਦਾ ਮਾਹੌਲ ਬਣ ਸਕਦਾ ਹੈ। ਤੇ ਦੱਸ ਦਈਏ ਕਿ ਬਾਬਾ ਵੇਂਗਾ ਦਾ ਜੋ ਅਸਲੀ ਨਾਮ ਹੈ, ਵੇਗੇਲੀਆ ਪਾਂਦੇਵਾ ਦਿਮਿਤਰੋਵਾ ਸੀ। ਉਹ ਇਕੱਤੀ ਜਨਵਰੀ ਉੱਨੀ ਸੌ ਗਿਆਰਾਂ ਨੂੰ ਬੁਲਗਾਰੀਆ ਵਿੱਚ ਜੰਮੀ ਸੀ ਤੇ ਬਾਰਾਂ ਸਾਲ ਦੀ ਉਮਰ ਵਿੱਚ ਇੱਕ ਭਿਆਨਕ ਤੂਫਾਨ ਦੇ ਦੌਰਾਨ ਉਹਨਾਂ ਦੀਆਂ ਅੱਖਾਂ ਦੀ ਰੋਸ਼ਨੀ ਚਲੀ ਗਈ ਸੀ। ਉਹਨਾਂ ਦੀਆਂ ਕਈ ਭਵਿੱਖਬਾਣੀਆਂ ਹੋਈਆਂ, ਜਿਵੇਂ ਕਿ ਨੌ ਗਿਆਰਾਂ ਹਮਲਾ ਹੋਇਆ, ਸੋਵੀਅਤ ਯੂਨੀਅਨ ਦਾ ਵਿਘਟਨ ਅਤੇ ਸੁਨਾਮੀ ਹੈਰਾਨੀਜਨਕ ਤੌਰ ਤੇ ਸੱਚ ਸਾਬਿਤ ਹੋਈਆਂ।